ਜੀ, ਕੀ ਨਾਮ ਜੀ?
ਮੇਰਾ ਨਾਂ ਜਿੰਦਰ ਕੌਰ।
ਕੀ ਗੱਲ ਹੋਈ ਹੈ ਜੀ?
ਪਤਾ ਨਹੀਂ, ਇੱਧਰੋਂ ਆਏ ਗੋਲੀਆਂ ਚਲਾਉਂਦੇ, ਉਹਦੇ ਕੱਪੜੇ ਮੰਗ ਕੇ ਆਉਂਦੇ, ਅਸੀਂ ਕਿਤੇ ਚੱਲੇ ਸੀ ਪ੍ਰੋਗਰਾਮ ਤੇ, ਤੇ ਉਹ ਉੱਥੇ ਘੋਟੇ ਦੁਕਾਨ ਦੇ ਕੋਲ ਗੋਲੀ ਮਾਰਤੀ ਉੱਥੇ ਹੀ।
ਕੌਣ ਹੀ ਜਿਹਨੂੰ ਗੋਲੀ ਮਾਰੀ ਹੈ ਜੀ? ਕੀ ਲੱਗਦਾ ਤੁਹਾਨੂੰ?
ਮੇਰਾ ਦੋਤਾ ਮੇਰਾ।
ਕੀ ਨਾਮ ਆ?
ਕਾਸ਼।
ਤੇ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ?
ਇੱਕੋ ਹੀ ਲੱਗੀ ਪੈਰ ਤੇ। ਹੁਣ ਵੇਖੀਆਂ ਨੀ ਕਿੰਨੀਆਂ, ਦਵਦਾ ਲੈ ਗਏ, ਦਵਦਾ ਮੁੰਡੇ ਨੂੰ ਲੈ ਗਏ, ਪਰ ਇਹ ਵੱਜੀ ਤੇ ਪੈਰ ਤੇ ਇੱਕੋ ਹੀ ਆ।
ਕਿੰਨੇ ਲੋਕ ਸੀ ਜਿੰਨੇ ਗੋਲੀਆਂ ਚਲਾ ਰਹੇ ਸੀ?
ਗੋਲੀਆਂ ਪੰਜ ਜਾਣੇ, ਪੰਜ ਦੋ ਜਾਣੇ, ਤਿੰਨ ਜਾਣੇ ਰਹਿੰਦੇ ਚੱਲ ਕੇ, ਦੋ ਜਾਣੇ ਗੋਲੀਆਂ ਦੋਵਾਂ ਕੋ ਪਿਸਤੌਲ, ਇੱਧਰ ਗੋਲੀਆਂ ਚਲਾਉਂਦੇ ਗਏ ਇੱਧਰ ਨੂੰ।
ਕਿੰਨੇ ਕੁ ਰੌਂਦ ਜਿਹੜੇ ਫਾਇਰ ਕੀਤੇ ਉਹਨਾਂ ਨੇ?
ਆ ਵੇਖੋ ਰੌਂਦ ਤੁਹਾਡੇ ਸਾਹਮਣੇ ਹੀ ਆ, ਉੱਥੋਂ ਤੱਕ ਖਿਲਰੇ ਆ। ਤੇ ਉਹ ਉੱਥੇ ਵੀ ਉੱਥੇ ਵੀ ਪਏ ਆ, ਉਹ ਦੁਕਾਨ ਦੇ ਗਾੜੀ ਵੀ ਪਏ ਆ।
ਠੀਕ ਹੈ ਜੀ।
ਹਾਂਜੀ।
ਤੇ ਪੁਲਿਸ ਆਈ ਸੀ?
ਆ ਹੁਣ ਆਏ ਆ।
ਕੀ ਕਾਰਵਾਈ ਕਰ ਰਹੀ ਪੁਲਿਸ?
ਉਹ ਡੇ ਵੇਖਣ ਵੂਖਣ ਹੀ ਡਏ ਹਲੇ, ਮੌਕਾ ਵੇਖ ਕੇ ਵੇਖਣ ਡੇ ਜੋ।
ਠੀਕ ਹੈ, ਕੀ ਮੰਗ ਕਰਦੇ ਜੇ?
ਕਾਰਵਾਈ ਜੋ ਕਰਨੀ ਕਰੋ, ਕਾਰਵਾਈ ਕਾਰਵਾਈ ਚਾਹੀਦੀ। ਕੱਲ ਨੂੰ ਹੋਰ ਵੀ ਕੁਝ ਕਰ ਸਕਦੇ, ਜਾਂ ਅੱਜ ਗੋਲੀ ਵੱਜ ਜਾਂਦੀ ਤੇ ਫਿਰ ਅਸੀਂ ਕੀ ਕਰ ਸਕਦੇ, ਜ਼ਿਆਦਾ ਵੱਜ ਜਾਂਦੀ ਤੇ।
ਕਿਸੇ ਦੇ ਨਾਲ ਰੰਜਿਸ਼ਬਾਜੀ ਤਾਂ ਨਹੀਂ?
ਨਹੀਂ ਨਹੀਂ, ਸਾਡੇ ਨਾਲ ਕੋਈ ਨਹੀਂ ਗੱਲਬਾਤ ਹੈਗੀ। ਉਹ ਮੁੰਡਾ ਆਇਆ ਕਰਨ ਕਰਨ ਉਹਦੇ ਮਗਰ ਉਹ ਬੰਦੇ ਆਏ ਤੇ ਮਾਰ ਇਹਨਾਂ ਨੂੰ ਗਏ ਆ।
ਕਿਦਾਂ?
ਕਰਨ।
ਕਰਨ ਇੱਥੋਂ ਦਾ ਜੰਡਿਆਲੇ ਦਾ ਰਹਿਣ ਵਾਲਾ?
ਜੰਡਿਆਲੇ ਦਾ ਹੀ ਉਹ ਮੁੰਡਾ, ਹੋਰ ਨਾ ਕੋਈ ਉਹਨਾਂ ਦੀ ਲਾਗਤਬਾਜ਼ੀ ਆ ਤੇ ਕਰਨ ਕਰਨ ਦੇ ਪਿੱਛੇ ਆਏ ਤੇ ਉਹ ਇਹਨਾਂ ਨੂੰ ਮਾਰ ਕੇ ਖਲੋਤਿਆਂ ਨੂੰ।
ਠੀਕ ਹੈ ਜੀ।
ਹਾਂਜੀ, ਕੀ ਨਾਮ ਹੈ?
ये लड़ाई, वे खड़े थे यहाँ पे, दो बंदे खड़े थे, दो बंदे उसके गोली मार के जो है ना यहाँ से बच का बच का आ रहे थे, भाग के आ रहे थे, तो यहाँ गाड़ी रपट गई, तो यहाँ पे दो बंदूक उनकी गन यहीं पे गिर गई। ठाव के बस डेढ़ डेढ़ गोली चलाने लगे हुए। हमने भी शटर अपना बंद कर लिया।
कब की बात है?
ये अभी की बात है, आधे घंटे की बात है, आधा एक घंटा।
कितनी गोली चली है?
गोली तो चली कम से कम दस बारह गोली चली, पंद्रह गोली चली।
कितने आदमी थे जो आए थे?
दो बंदे थे।
ये ये मोटरसाइकिल है किसका है?
ਪੰਜ ਜਣੇ ਨਹੀਂ।
ये उनका ही है मोटरसाइकिल भी।
ਉਹਨਾਂ ਦਾ ਹੀ ਆ।
छोड़कर भाग गए?
हाँ, वे छोड़ के भाग गए, दो बंदे थे।
कितने आदमी को गोली लगी है?
गोली एक ही आदमी के लगी है पैर में।
कितनी गोली लगी है?
एक ही गोली लगी है। पुलिस तो आई है अभी, थोड़ा आई थी, अब गई है कहीं को।
वैसे माहौल बना डर का।
माहौल ऐसी है बस।
ਇਹ ਲਗਭਗ ਸਾਢੇ ਗਿਆਰਾਂ ਤੋਂ ਬਾਰਾਂ ਵਜੇ ਦੇ ਵਿੱਚ ਵਿੱਚ ਜਿਹੜੀ ਹੈ ਇੱਕ ਇੱਥੇ ਜਿਹੜੀ ਬੜੀ ਬੈਡ ਜਿਹੜੀ ਆ ਇਨਫੋਰਮੇਸ਼ਨ ਆਪਾਂ ਨੂੰ ਮਿਲੀ ਸੀ, ਜਿਹਦੇ ਕਰਕੇ ਅਸੀਂ ਇੱਥੇ ਆਏ ਹਾਂ। ਇਹ ਐਕਚੁਅਲੀ ਇੱਥੇ ਜੋਤੀਸਰ ਜਿਹੜਾ ਚੌਂਕ ਹੈ ਵਾਲਾ, ਉੱਥੇ ਅ, ਕੋਈ ਪੰਜ ਛੇ ਬੰਦੇ ਜਿਹੜੇ ਆਏ ਆ ਮੋਟਰਸਾਈਕਲਾਂ ਤੇ, ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਤੇ ਜਿਹਦੇ ਵਿੱਚ ਇੱਕ ਆਕਾਸ਼ਦੀਪ ਹੈ, ਸਤਾਰਾਂ ਸਾਲ ਦਾ ਲੜਕਾ ਜਿਹੜਾ ਉਹ ਜ਼ਖਮੀ ਹੋਇਆ, ਜਿਹਨੂੰ ਸਿਵਲ ਹਸਪੀਟਲ ਭੇਜਿਆ ਜਾ ਚੁੱਕਾ।
ਕੋਈ ਲੜਾਈ ਝਗੜਾ ਸੀ ਜਾਂ ਕੋਈ ਪੁਰਾਣੀ ਰੰਜਿਸ਼?
ਇਹਦੇ ਬਾਰੇ ਹਾਲੇ ਕੁਝ ਨਹੀਂ ਪਤਾ ਜੀ, ਕਿਉਂਕਿ ਆਪਾਂ ਫਿਲਹਾਲ ਤੇ ਇਹਨਾਂ ਦੀ ਜਿਹੜੀ ਅ, ਨਾਨੀ ਜੀ ਅੱਜ ਦੇ ਆਕਾਸ਼ਦੀਪ ਦੀ, ਉਹਨੂੰ ਪੁੱਛਿਆ ਵਾ, ਉਹਨੂੰ ਕੋਈ ਜ਼ਿਆਦਾ ਹਾਲੇ ਇੰਨਾ ਪਤਾ ਨਹੀਂ ਆ। ਬਾਕੀ ਹਸਪੀਟਲ ਜਾ ਰਹੇ ਆ, ਉੱਥੇ ਜਾ ਕੇ ਜਿੱਦਾਂ ਦੇ ਵੀ ਉਹ ਸਟੇਟਮੈਂਟ ਸਾਨੂੰ ਰਿਕਾਰਡ ਕਰਾਏਗਾ, ਉਹਦੇ ਮੁਤਾਬਕ
ਆਕਾਸ਼ ਦੇ ਪਹਿ- ਆਕਾਸ਼ ਦੇ ਪਿਤਾ ਜੀ ਤੇ ਵੀ ਪਹਿਲਾਂ ਗੋਲੀ ਚੱਲੀ ਸੀ।
ਇਦਾਂ ਵੀ ਹੋ ਸਕਦਾ ਜੀ ਜਿੱਦਾਂ
ਇਹ ਇਹ ਪਤਾ ਲੱਗਾ ਜੀ, ਆਕਾਸ਼ ਦੇ ਵੀ ਡੇਢ ਕੁ ਸਾਲ ਪਹਿਲੇ ਜਿਹੜੀ ਆ ਆਕਾਸ਼ ਦੇ ਫਾਦਰ ਦੇ ਵੀ ਗੋਲੀ ਲੱਗਣ ਕਰਕੇ ਮੌਤ ਹੋਈ ਸੀ। ਉਹ ਵੀ ਜੰਡਿਆਲੇ ਪਰਚਾ ਦਰਜ ਆ। ਉਹ ਵੀ ਆਪਾਂ ਪਿਛਲਾ ਰਿਕਾਰਡ ਵੀ ਦੇਖਾਂਗੇ ਕਿ ਕਿਹੜੇ ਬੰਦੇ ਸੀ।
ਗੈਂਗਵਾਰ ਕਹਿ ਸਕਦੇ ਜੀ?
ਇਹਦੇ ਬਾਰੇ ਹਲੇ ਆਪਾਂ ਕਲੀਅਰ ਕੱਟ ਨਹੀਂ ਕਹਿ ਸਕਦੇ। ਪਹਿਲੇ ਆਪਾਂ ਅ, ਦੂਸਰੇ ਪ- ਜਿਹੜਾ ਪਹਿਲੇ ਆਲਰੇਡੀ ਪਰਚਾ ਦਰਜ ਆ, ਉਹਦੇ ਤੇ ਵੀ ਆਪਾਂ ਵਰਕ ਕਰਾਂਗੇ।
ਕੀ
ਸਰ, ਕਿੰਨੇ- ਖੋਲ ਕਿੰਨੇ ਕੁ ਮਿਲੇ ਜੀ?
ਖੋਲ ਸਾਨੂੰ ਅ, ਸੱਤ ਦੇ ਕਰੀਬ ਕਰੀਬ ਮਿਲੇ।
ਕਿੰਨੀ ਕੁ ਫਾਇਰਿੰਗ ਹੋਈ, ਕਿੰਨੀ ਕੁ ਫਾਇਰਿੰਗ ਹੋਈ ਵੈਸੇ ਤੁਹਾਡੇ ਹਿਸਾਬ ਨਾਲ?
ਸਰ, ਕੀ ਲੱਗਦਾ ਜੀ ਤੁਹਾਨੂੰ,
ਨਹੀਂ, ਫਾਇਰਿੰਗ ਜਿੰਨੇ ਖੋਲ ਮਿਲੇ ਉਹਦੇ ਹਿਸਾਬ ਨਾਲ ਤੇ ਉਨੀ ਕੁ ਲੱਗਦੀ ਆ।
ਮੁੱਢਲੀ ਤਫਤੀਸ਼ ਕੀ ਸਾਹਮਣੇ ਆਉਂਦਾ ਜੀ?
ਆ ਫਿਲਹਾਲ ਤੇ ਇਹੋ ਹੀ ਆ, ਕੋਈ ਨਾ ਕੋਈ ਐਨੀਮਿਟੀ ਹੈ ਜੀ, ਜਾਂ ਕੋਈ ਨਾ ਕੋਈ ਹੋਰ ਕਾਰਨ ਆ, ਜਾਂ ਰੰਜਿਸ਼ਬਾਜੀ ਆ, ਜਾਂ ਕੋਈ ਹੋਰ ਕਾਰਨ ਹੈ। ਸਾਰੇ ਐਂਗਲ ਦੇਖਾਂਗੇ।
ਤੇ ਕੱਲ ਰਾਤ ਕਹਿੰਦੇ ਅਹ, ਸ਼ੇਖੂਪੁਰਾ ਮਹੱਲੇ 'ਚ ਵੀ ਗੋਲੀ ਚੱਲੀ ਹੈ।
ਸ਼ੇਖੂਪੁਰਾ ਮਹੱਲੇ 'ਚ ਉਹ ਤੇ ਉਹਨਾਂ ਦੀ ਪੁਰਾਣੀ ਜਿਹੜੀ ਆ ਐਨੀਮਿਟੀ ਚੱਲ ਰਹੀ ਆ ਆ ਰਹੀ ਆ, ਉਹਦੇ ਤਹਿਤ ਉਹਨਾਂ ਦੋ ਗੁੱਟਾਂ ਦੇ ਵਿੱਚ ਆਪਸ 'ਚ ਹੋਈ ਸੀ ਲੜਾਈ ਝਗੜਾ, ਉਹਦੇ 'ਚ ਵੀ ਆਪਾਂ ਪਰਚਾ ਦਰਜ ਕੀਤਾ।
ਜ਼ਖਮੀ ਕਿੰਨੇ ਹੈ ਜੀ?
ਤੇ ਡੀਐਸਪੀ ਸਾਹਿਬ, ਜਿੱਦਾਂ ਜੰਡਿਆਲਾ ਗੁਰੂ ਚ
ਹਾਂਜੀ,
ਉਹ ਜੀ
ਗੋਲੀ ਚੱਲਣੀ ਆਮ
ਉਹਦੇ 'ਚ
ਜ਼ਖਮੀ ਕਿੰਨੇ?
ਗੱਲ ਹੋ ਗਈ ਆ ਜੀ।
ਜ਼ਖਮੀ ਜਿਹੜਾ ਹੋਇਆ ਉਹ ਮਤਲਬ ਫਾਇਰ ਨਾਲ ਨਹੀਂ ਹੋਇਆ, ਉਹਦੇ 'ਚ ਉਹਦੇ ਦਾਤਰ ਵਗੈਰਾ ਵੱਜੇ ਆ, ਜਿਹੜਾ ਹਸਪੀਟਲ ਐਡਮਿਟ ਆ, ਉਹਦੇ ਵੀ ਆਪਾਂ ਸਟੇਟਮੈਂਟ ਲਿਖ ਕੇ ਪਰਚਾ ਦਰਜ ਕਰ ਰਹੇ ਹਾਂ।
ਡੀਐਸਪੀ, ਜੰਡਿਆਲਾ ਗੁਰੂ ਗੋਲੀ ਚੱਲਣੀ ਆਮ ਗੱਲ ਹੋ ਗਈ ਹੈ, ਲਾਅ ਐਂਡ ਆਰਡਰ ਕਿਤੇ ਡਿਸਟਰਬ ਹੋਣਾ ਨਹੀਂ ਦਿਸਦਾ ਭਾਜੀ ਬਹੁਤ ਬੁਰੀ ਤਰ੍ਹਾਂ।
ਨਹੀਂ, ਲਾਅ ਐਂਡ ਆਰਡਰ ਤੇ ਦੇਖੋ ਡਿਸਟਰਬ ਤੇ ਨਹੀਂ ਆ, ਕਿਉਂਕਿ ਆਪਾਂ ਤੇ ਪੂਰੀ ਕੋਸ਼ਿਸ਼ ਕਰਦੇ ਆ, ਜਦੋਂ ਵੀ ਕੋਈ ਇਦਾਂ ਦਾ ਇਨਸੀਡੈਂਟ ਹੁੰਦਾ ਇਮੀਡੀਏਟਲੀ ਜਾਂਦੇ ਆ। ਤੇ ਆਮ ਪਬਲਿਕ ਨੂੰ ਵੀ ਚਾਹੀਦਾ ਵੀ ਜਿਹੜੀ ਆਮ ਪਬਲਿਕ ਆ ਸਾਡੀ, ਉਹਨਾਂ ਨੂੰ ਅਵੇਅਰ ਚਾਹੀਦਾ, ਅਵੇਅਰ ਹੋਣਾ ਚਾਹੀਦਾ। ਜਿਹੜੇ ਉਹਨਾਂ ਦੇ ਕੋਈ ਮਾੜੇ ਬੰਦੇ ਆ ਜਾਂ ਮਾੜੇ ਅਨਸਰ ਆ, ਉਹਦੇ ਬਾਰੇ ਪੁਲਿਸ ਨੂੰ ਇਤਲਾਹ ਦੇਣੀ ਚਾਹੀਦੀ ਆ। ਜਿਨ੍ਹਾਂ ਕੋਲ ਨਜਾਇਜ਼ ਵੈਪਨ ਆ, ਕੋਈ ਕੋਈ ਇਦਾਂ ਦੀ ਅ, ਕੰਮ ਕਰਦੇ ਆ, ਗਲਤ ਕੰਮ ਕਰ ਰਹੇ ਆ, ਉਹਨਾਂ ਬਾਰੇ ਸਾਨੂੰ ਗੁਪਤ ਸੂਚਨਾ ਦੇਣੀ ਚਾਹੀਦੀ ਹੈ ਤਾਂ ਕਿ ਆਪਾਂ ਇਹਨਾਂ ਨੂੰ ਕਾਬੂ ਕਰ ਸਕੀਏ।
ਸਰ, ਲੋਕਾਂ 'ਚ ਸਹਿਮ ਦਾ ਮਾਹੌਲ ਆ ਜੀ ਕਾਫੀ।
ਦੇਖੋ, ਸਹਿਮ ਦਾ ਮਾਹੌਲ ਇਸ ਕਰਕੇ ਜਦੋਂ ਕੋਈ ਇਦਾਂ ਦਾ ਇਨਸੀਡੈਂਟ ਹੁੰਦਾ ਨੈਚੁਰਲੀ ਹੋ ਜਾਂਦਾ ਵਾ, ਪਰ ਆਪਾਂ ਪੁਲਿਸ ਪੂਰੀ ਮੁਸਤੈਦ ਆ। ਜਦੋਂ ਵੀ ਇਦਾਂ ਦੀ ਕੋਈ ਗੱਲ ਹੁੰਦੀ ਆ, ਆਪਾਂ ਇਮੀਡੀਏਟਲੀ ਪਹੁੰਚਦੇ ਆ ਤੇ ਲੋਕਾਂ ਦੀ ਆਪਾਂ ਸੇਫਟੀ ਐਂਡ ਸਿਕਿਉਰਿਟੀ ਪੂਰੀ ਤਰੀਕੇ ਨਾਲ ਆਪਾਂ ਕਰ।
ਸਰ, ਜਿਹਦੇ ਗੋਲੀ ਲੱਗੀ ਉਹਦਾ ਹਾਲਾਤ ਕਿਹੋ ਜਿਹੇ ਆ ਇਸ ਟਾਈਮ?
ਉਹ ਨਹੀਂ, ਆਊਟ ਆਫ ਡੇਂਜਰ ਹੈ ਕੋਈ, ਉਹ- ਉਹਦੇ ਰਾਈਟ ਪੈਰ ਤੇ ਲੱਗੀ ਆ।
ਕਿੱਥੇ ਲੱਗੀ ਗੋਲੀ ਜੀ?
ਸਰ ਜੀ, ਆਉਣ ਵਾਲਾ ਮਾਹੌਲ ਕੀ ਹੈ ਜੀ ਜੰਡਿਆਲੇ ਦਾ ਪੁਲਿਸ ਦੇ ਮੁਤਾਬਕ?
ਨਹੀਂ ਨਹੀਂ, ਆਉਣ ਵਾਲਾ ਮਾਹੌਲ ਵਧੀਆ ਬਣਾਵਾਂਗੇ ਜੀ, ਕੋਈ ਗੱਲ ਨਹੀਂ। ਸੀਨੀਅਰ ਅਫਸਰ ਵੀ ਇਹਦੇ ਤੇ ਵਰਕ ਕਰ ਰਹੇ ਆ, ਸਾਨੂੰ ਡਾਇਰੈਕਸ਼ਨ ਵੀ ਆ ਰਹੀਆਂ। ਵੱਧ ਤੋਂ ਵੱਧ ਆਪਾਂ ਹੋਰ ਜਿਹੜੀ ਹੈ ਸਾਨੂੰ ਅ, ਜਿਹੜੀ ਸਟਰੈਂਥ ਆਪਾਂ ਲੈ ਕੇ ਇਹਨੂੰ ਸਹੀ ਤਰੀਕੇ ਕਰਾਂਗੇ ਜੀ ਸਾਰਾ ਮਾਹੌਲ।
ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ ਇਹਨਾਂ ਦੀ?
ਹਾਂਜੀ, ਅਸੀਂ ਫੁਟੇਜ ਹਾਲੇ ਆਪਾਂ ਚੈੱਕ ਕਰਨੀ ਹੈ ਜੀ, ਉਹ ਚੈੱਕ ਕਰਦੇ ਹਾਂ,
ਸੀਸੀਟੀਵੀ ਫੁਟੇਜ?
ਠੀਕ ਹੈ ਜੀ।
ਦੇਖਦੇ ਹਾਂ ਉਹਦੀ ਸਕਰੀਨ ਦਾ। Thank you.